ਦਿਲ ਭਾਵਨਾਵਾਂ ਨਾਲ ਭਰਿਆ ਹੁੰਦਾ ਹੈ, ਦਿਲ ਸੱਚਾ ਹੁੰਦਾ ਹੈ, ਇਸ ਲਈ ਹਮੇਸ਼ਾ ਝੂਠ ਤੋਂ ਡਰਿਆ ਹੁੰਦਾ ਹੈ। ਦਿਲ ਆਪਣੇ ਬਣੇ, ਦਿਲ ਆਪਣੇ ਬਣੇ ਕਿਸੇ ਠੱਗ ਕਾਰਨ ਹੀ ਮਰਿਆ ਹੁੰਦਾ ਹੈ। ਜਿੱਤਣ ਦਾ ਉਸ ਨੂੰ ਕਦੇ ਚਾਅ ਨਹੀਂ ਹੁੰਦਾ, ਇਸ ਕਰਕੇ ਹਮੇਸ਼ਾ ਹੀ ਉਹ ਹਰਿਆ ਹੁੰਦਾ ਹੈ। ਧੋਖੇਬਾਜ਼ਾਂ ਦੇ ਧੋਖਿਆਂ ਨੂੰ, ਧੋਖੇਬਾਜ਼ਾਂ ਦੇ ਧੋਖਿਆਂ ਨੂੰ ਨਰਮ ਹੋ ਕੇ ਉਸਨੇ ਜਰਿਆ ਹੁੰਦਾ ਹੈ। ਦਿਮਾਗ ਝੂਠਾ ਦਿਲ ਨੂੰ ਬਣਾ ਦਿੰਦਾ ਹੈ, ਇਸ ਲਈ ਧੜਕਦਾ ਵੀ ਉਹ ਖੜ੍ਹਿਆ ਹੁੰਦਾ ਹੈ। ਆਪਣੇ ਕਿਸੇ ਚਾਹੁਣ ਵਾਲੇ ਨਾਲ, ਆਪਣੇ ਕਿਸੇ ਚਾਹੁਣ ਵਾਲੇ ਨਾਲ ਵੇਚ ਵੱਟ ਕੇ ਸਾਰਾ ਕੁਝ ਵਿਚਾਰੇ ਦਿਲ ਨੇ ਕਰਿਆ ਹੁੰਦਾ ਹੈ। ਦਿਲ ਭਾਵਨਾਵਾਂ ਨਾਲ ਭਰਿਆ ਹੁੰਦਾ ਹੈ, ਦਿਲ ਸੱਚਾ ਹੁੰਦਾ ਹੈ, ਇਸ ਲਈ ਹਮੇਸ਼ਾ ਝੂਠ ਤੋਂ ਡਰਿਆ ਹੁੰਦਾ ਹੈ, ਹਮੇਸ਼ਾ ਝੂਠ ਤੋਂ ਡਰਿਆ ਹੁੰਦਾ ਹੈ।